ਇਹ ਕਦੇ ਐਕਸੀਡੈਂਟ ਆਪ ਨਹੀਂ ਕਰਦੀ।
ਇਹ ਆਪ ਨਹੀਂ ਕਰੂਗੀ ਐਕਸੀਡੈਂਟ।
ਮੰਨ ਲਾ ਆਪਾਂ ਕਹੀਏ ਤੁਹਾਡੀ ਅੱਖ ਲੱਗ ਗਈ ਕਿਸੇ ਬੰਦੇ ਦੀ, ਨਾ ਜਾਵੇ,
ਜੇ ਅੱਖ ਲਾ ਕੇ ਖੜ ਜੂਗੀ, ਇਹ ਸਟਾਪ ਹੋ ਜੂਗੀ ਗੱਡੀ, ਇਹ
ਮੰਨ ਲਾ ਮੂਹਰੇ ਟਰੱਕ ਜਾਂਦਾ ਖੜ ਜੂਗੀ, ਆਏ ਨਹੀਂ ਵਿੱਚ ਨਹੀਂ ਵੱਜਦੀ।
ਖੜ ਜੂਗੀ, ਵਿੱਚ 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 ਨਹੀਂ ਵੱਜੂਗੀ, ਪਿੱਛੋਂ ਮਾਰ ਜੇ ਮਾਰ ਜੇ ਤਾਂ ਇਹੀ ਹੈ।
ਹਾਂ, ਕੋਈ ਪਿੱਛੋਂ ਮਾਰ ਗਿਆ ਉਹ ਅੱਡ ਗੱਲ ਹੈ। ਸਭ ਤੋਂ ਵੱਧ ਚੋਰੀ ਹੋਣ ਵਾਲੀ ਗੱਡੀ ਕਿਹੜੀ ਹੈ? ਇਹ ਕਿਉਂ ਹੁੰਦੀ ਹੈ ਇੰਨੀ ਬਾਈ ਚੋਰੀ?
ਕਿਉਂਕਿ ਇਹ ਜਿਹੜਾ ਰੇਟ ਆ ਹਰੇਕ ਕੰਟਰੀ 'ਚ ਡਿਫਰੈਂਟ ਰੇਟ ਆ। ਜਿਵੇਂ ਕੈਨੇਡਾ ਦੇ ਵਿੱਚ ਇਹ 2.5-3 ਲੱਖ ਦੀ ਹੈ ਤੇ ਇੰਡੀਆ ਦੇ ਵਿੱਚ ਇਹਦਾ ਰੇਟ ਹੈਗਾ ਵਾ 5-6 ਕਰੋੜ ਰੁਪਈਆ, 7 ਕਰੋੜ ਤੱਕ ਜਾਂਦੀ ਹੈ ਇਹ।
ਜਿਹੜੀ ਆਪਣੀ ਇਹ ਗੱਡੀ ਹੈ ਕਿੰਨੇ ਵਾਰੀ ਚੋਰੀ ਹੋ ਚੁੱਕੀ?
ਚਾਰ ਵਾਰੀ ਚੋਰੀ ਹੋ ਚੁੱਕੀ ਹੈ।
ਲਓ ਭਾਈ ਦਰਸ਼ਕ ਵੀਰੋ, ਤੁਹਾਨੂੰ ਦੱਸ ਦਈਏ ਕਿ ਇਹ Range Rover 4 ਵਾਰੀ ਚੋਰੀ ਹੋਣ ਤੋਂ ਬਾਅਦ ਹੀ ਮੁੜ ਆਉਂਦੀ ਹੈ। ਕਾਰਨ ਕੀ ਹੈ? ਕਿਉਂਕਿ ਇਹਦਾ ਹੁੰਦਾ ਇਹ
ਇਹਦੇ ਚ ਇੰਸ਼ੋਰੈਂਸ ਨੇ ਸਪੈਸ਼ਲ ਲਾਏ ਵੇ ਆ, ਜਿਹੜੇ ਕੈਮਰਾਜ਼ ਲਾਏ ਆ, 6 ਕੈਮਰੇ ਲੱਗੇ ਆ।
ਕੈਮਰਾਜ਼। ਇੱਕ ਗੱਲ ਹੁੰਦੀ ਹੈ, ਕੈਨੇਡਾ ਦੇ ਵਿੱਚ ਤੁਸੀਂ ਨੰਬਰ ਕੋਈ ਵੀ ਲੈ ਸਕਦੇ ਹੋ। ਮੰਨ ਲਓ ਮੈਂ ਕਹਿੰਦਾ ਮੈਂ ਬਰਾੜ ਆ, ਜੇਕਰ ਬਰਾੜ 194 ਵਿਹਲਾ ਪਿਆ ਹੈ ਨਾ, ਤਾਂ ਬਾਈ ਇਹ ਮਿਲ ਜਾਂਦਾ ਹੈ ਨਾ।
ਯਾ ਮਿਲ ਜਾਂਦਾ, ਮਿਲ ਜਾਂਦਾ।
ਠੀਕ। ਪਹਿਲੀ ਵਾਰੀ ਗੱਡੀ ਚੋਰੀ ਹੋਈ, ਦਿਲ ਨਹੀਂ ਘਟਿਆ ਵੀ ਯਾਰ ਇੰਨੇ ਰੁਪਏ ਲਾਤੇ ਤੇ ਗੱਡੀ ਚੋਰੀ ਹੋ ਗਈ? ਕਿਵੇਂ ਸੀ ਉਹ ਫੀਲਿੰਗ, ਕਿਵੇਂ ਸੀ?
ਉਹ ਫੀਲਿੰਗ ਪਹਿਲਾਂ ਨਵੀਂ ਲਿਆਂਦੀ ਲਿਆਂਦੀ ਸੀਗੀ, ਉਦੋਂ ਫੀਲਿੰਗ ਇਹ ਹੁੰਦੀ ਸੀ ਲਿਆ ਇਹ 2.5 ਸਾਲ ਹੋ ਗਏ ਆਰਡਰ ਕੀਤੀ ਨੂੰ, ਆਈ ਆ ਗੱਡੀ ਹੁਣ, ਤੇ ਚੱਕ ਕੇ ਵੀ ਲੈ ਗਏ ਗਰਾਜ ਚੋਂ, ਤੇ ਗਰਾਜ ਵੀ ਭੰਨਿਆ।
ਹਾਂ, ਅੱਛਾ, ਕਿੰਨੇ ਚਿਰ 'ਚ ਤੁਹਾਡੇ ਕੋਲੇ ਆਈ ਸੀ? ਕਿੰਨਾ ਚਿਰ ਜਿਹੜਾ ਹੈਗਾ ਵੇਟਿੰਗ ਰਹੀ?
ਇਹ 2.5 ਸਾਲ ਲੱਗੇ ਸੀ ਆਰਡਰ ਕੀਤੇ ਨੂੰ।
2.5 ਸਾਲ ਲੱਗੇ। ਕੀ ਖਾਸ ਸੀ ਕਿ ਵੀ 2.5 ਸਾਲ ਕਿਉਂ ਲੱਗੇ? ਇਹਨਾਂ ਨੇ ਰੈੱਡ ਕਲਰ ਦੀ ਡਿਮਾਂਡ ਕੀਤੀ ਤਾਂ ਇਹਦੇ ਵਾਸਤੇ ਸਪੈਸ਼ਲ ਜਿਹੜੀਆਂ ਗਾਂਆਂ ਦੀ ਪ੍ਰੋਡਕਸ਼ਨ ਹੁੰਦੀ ਆ, ਠੀਕ ਆ, ਜਿਨ੍ਹਾਂ ਦਾ ਰੈੱਡ ਸਕਿਨ ਹੁੰਦੀ ਹੈ ਨਾ ਬਾਈ।
ਹੈਂਗ ਇਹ ਐਡ ਸਕੈਨ ਆਟੋ ਤੇ ਕਰੋ ਇਹਨੂੰ, ਵੀ can put auto rear ਸੀ, ਇਹ ਆਪ ਨੂੰ ਬੈਲੈਂਸ ਕਰਦੀ ਹੈ ਇਹ, ਕਿੰਨੇ ਜਿਵੇਂ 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 ਸਪੀਡ ਤੇ ਜਾਊਗੀ ਗੱਡੀ ਇਹ, ਉਵੇਂ ਲੋਅਰ ਹੁੰਦੀ ਜਾਊਗੀ ਇਹ।
ਹਾਂਜੀ ਹਾਂਜੀ, ਠੀਕ ਹੈ। ਹਾਂ
ਪਾਸੇ ਸਾਈਡ ਤੇ ਖੜ ਜਾਓ ਤੁਸੀਂ, Just put on the backup, ਆਪਣੇ ਆਪ ਪਾਰਕ ਲੱਗ ਜਾਊਗਾ ਇਹ,
ਹਾਂਜੀ। ਮੰਨ ਲਓ ਵੀ ਜਦੋਂ ਮੰਨ ਲਾ ਆਪਾਂ ਕਿਤੇ ਬਾਹਰ ਖੜ ਕੇ ਵੀ ਆਪਣੇ ਆਪ ਆਟੋਮੈਟਿਕਲੀ ਇਹ ਬੈਕ ਲੱਗ ਜੂਗੀ।
ਆਪਣੇ ਬੈਕ ਲੱਗ ਜਾਊਗੀ।
ਮੰਨ ਲਾ ਇਹ ਤਾਂ ਉਹ ਜਿਵੇਂ ਆਪਣੇ ਪਿੰਡ ਵਾਲਾ ਬਲਦ ਆ ਬਾਈ, ਜਿਹੜਾ ਖੇਤ ਰੋਜ਼ ਜਾਂਦਾ ਸੀ ਤੇ ਰਾਹ ਸਿੱਖ ਗਿਆ ਸੀ, ਭਾਵੇਂ ਜਵਾਕ ਨਾ ਤੋਰ ਦੋ, ਇੱਕ ਵਾਰੀ ਕੰਧੇ ਤੇ ਗੱਡੀ ਰੱਖ ਦਿਓ ਉਹਨੇ ਲੈ ਜਾਣਾ।
ਹਾਂ, ਤੇ ਆਪਣੇ ਆਪ ਇਹ ਕੰਟਰੋਲ ਵੀ ਕਰਦੇ ਆ ਇਹ।
ਮੰਨ ਲਾ ਪਹਾੜਾਂ ਤੇ ਜਾਣਾ, ਖਾਸ ਕਰਕੇ ਜਿਵੇਂ ਮੈਂ ਆਪਣੀ ਵੈਗਨਰ ਲੈ ਕੇ ਗਿਆ ਸੀ, ਮੈਂ ਤੁਹਾਨੂੰ ਦੱਸਾਂ ਭਰਾਵੋ, ਉਦੋਂ ਮੈਂ ਜਿਹੜਾ ਉਦੋਂ ਪਤਾ ਲੱਗਿਆ ਵੀ ਪਹਿਲੇ ਗੇਅਰ 'ਚ ਤੋਰਨੀ ਪੈਂਦੀ ਹੈ ਵੈਗਨਰ, ਕਿਉਂਕਿ ਦੂਜਾ ਤੀਜਾ ਪਾਈ ਰੱਖਿਆ ਤੇ ਥੱਲੇ ਨਾ ਉਹਦਾ ਕਲੱਚ ਪਲੇਟਾਂ ਚੱਕੀਆਂ ਗਈਆਂ।
ਪਹਾੜਾਂ 'ਚ ਜਾਣਾ। ਹਾਂ, ਅੱਛਾ, ਹਾਂ ਹਾਂ,
ਚੋਰੀ ਕਰਨਾ ਕੋਈ ਬੜਾ ਵੱਡਾ ਗੁਨਾਹ ਨਹੀਂ, ਕਹਿੰਦੇ ਵੀ ਕਿੰਨੀਆਂ ਚੋਰੀਆਂ ਮਾਫ।
ਚਾਰ ਚੋਰੀਆਂ ਮਾਫ ਹੈ,
ਇਹ ਤੂੰ ਬਾਈ ਨਵਾਂ ਕੰਮ ਨਾ ਦੱਸ, ਜਿਹੜਾ ਨਹੀਂ ਵੀ ਪਤਾ ਉਹਨਾਂ ਨੇ ਵੀ ਚੱਕ ਲੈਣਾ।
ਚਾਰ ਚੋਰੀਆਂ ਮਾਫ ਹੈ।
ਤੇ ਮੰਨ ਲਾ ਜਿਹੜਾ ਚੋਰ ਜੇ ਫੜਿਆ ਵੀ ਜਾਵੇ ਉਹਨੂੰ ਛੱਡ ਦਿੰਦੇ ਇੱਕ ਵਾਰੀ, ਹੈਂ
ਉਹ ਕਹਿੰਦੇ ਕੋਈ ਇੰਸ਼ੋਰੈਂਸ ਹੈਗੀ ਆ ਤੇ ਕੋਈ ਚੱਕਰ ਨਹੀਂ।
ਵੀ ਮੰਨ ਲਓ ਵੀ ਭਾਈ ਉਹਨੂੰ ਲੋੜ ਸੀ, ਉਹਨੇ ਚੋਰੀ ਕਰ ਰਹੇ ਆ।
ਹਾਂ, ਉਹਦੀ ਲੋੜ ਸੀ,
ਅੱਛਾ, ਜੇਕਰ ਮੰਨ ਲਾ ਵੀ ਚੋਰ ਇੰਨੇ ਐਕਸਪਰਟ ਆ ਰੇਂਜ ਨੂੰ ਚੱਕਣ, ਵੀ 5 ਮਿੰਟ ਦਿੱਤੇ ਜਾਣ ਨਾ ਦਰਸ਼ਕ ਵੀਰੋ, ਤਾਂ 5 ਮਿੰਟ Range Rover ਇੱਥੇ ਹੁੰਦੀ ਨਹੀਂ, ਚੱਕ ਕੇ ਲੈ ਜਾਂਦੇ।
ਚੱਕ ਕੇ ਲੈ ਜਾਂਦੇ ਆ।
ਲਓ ਜੇ ਮੈਕਡੀ ਦੇ ਵਿੱਚ ਕੋਈ ਚੋਰੀ ਕਰਨ ਆ ਜੇ, ਮੰਨ ਲਾ ਭੁੱਖਾ ਬੰਦਾ, ਮੰਨ ਲਾ ਇਹਨਾਂ ਚੱਕਣ ਆ ਜੇ, ਇਹ ਬੰਦਿਆਂ ਨੂੰ ਕਿਹਾ ਵਿਆ ਵੀ ਭਾਈ ਉਹਨੂੰ ਚੁੱਪ ਕਰਕੇ।
ਹਾਂ ਹਾਂ, ਹੁਣ let him ਗੋ, ਕਹਿੰਦੇ ਖਾਣ ਦੇ ਚੋਰੀ ਕਰਨ ਦਿਓ।
ਪੰਜਾਬੀਆਂ ਨੂੰ ਤੇ ਸ਼ੇਖਾਂ ਨੂੰ ਜਿਹੜਾ ਹੈਗਾ ਰੇਂਜ ਰੋਵਰਾਂ ਨਾਲ ਬਹੁਤ ਪਿਆਰ ਆ। ਤੇ ਅੱਜ ਤੁਹਾਨੂੰ ਜਿਹੜਾ ਹੈਗਾ ਸਭ ਤੋਂ ਟੌਪ ਮਾਡਲ ਆ ਜਿਹੜਾ ਆਪਾਂ ਗੱਲ ਕਰੀਏ, ਨਾਂ ਕੀ ਹੈ ਬਾਈ ਇਹਦਾ?
ਬਾਈ ਆਟੋਗ੍ਰਾਫੀ, ਬਾਈ ਆਟੋਗ੍ਰਾਫੀ।
ਬਾਈ ਆਟੋਗ੍ਰਾਫੀ। ਆਪਾਂ ਗੱਲ ਕਰੀਏ, ਇਹ ਆਪਣੇ ਪੰਜਾਬੀ ਭਰਾ ਕੇਨ ਕੋਲ ਹੈ, ਇਹੀ ਸੇਮ ਗੱਡੀ ਸੰਜੇ ਦੱਤ ਕੋਲ ਵੀ ਹੈ, ਹਨਾ।
ਹੂੰ ਹੂੰ
ਤੇ ਇਹਦੇ ਵਿੱਚ ਕੀ ਕੀ ਖਾਸੀਅਤ ਆ ਉਹ ਦੱਸਦੇ ਆ। ਇੱਕ ਇਹ ਸਭ ਤੋਂ ਵੱਡੀ ਗੱਲ ਹੈ ਵੀ ਕਿਸਾਨਾਂ ਨੂੰ ਵੀ ਬਹੁਤ ਵੱਡਾ ਫਾਇਦਾ ਹੋਣਾ। ਜੇਕਰ ਬਾਈ ਮੈਨੂੰ ਇਹ ਦੱਸੋ ਵੀ ਪਹਿਲਾਂ ਤਾਂ ਇਹ ਕਿੰਨੇ ਚਿਰ 'ਚ ਤੁਹਾਡੇ ਕੋਲੇ ਆਈ ਸੀ, ਕਿੰਨਾ ਚਿਰ ਜਿਹੜਾ ਹੈਗਾ ਵੇਟਿੰਗ ਰਹੀ?
ਇਹ 2.5 ਸਾਲ ਲੱਗੇ ਸੀ ਆਰਡਰ ਕੀਤੇ ਨੂੰ।
2.5 ਸਾਲ ਲੱਗੇ। ਕੀ ਖਾਸ ਸੀ ਕਿ ਵੀ 2.5 ਸਾਲ ਕਿਉਂ ਲੱਗੇ?
ਇਹਦੇ ਵਿੱਚ ਆਪਾਂ ਸਪੈਸ਼ਲ ਕਲਰ ਪਵਾਇਆ ਵਾ ਰੈੱਡ, ਜਿਹੜਾ ਕਿ ਸਪੈਸ਼ਲ ਕਲਰ ਆ, ਜੋ ਉਹਨੂੰ ਦਿਖਾਓ ਅੰਦਰ।
ਅੱਛਾ, ਲਓ ਭਾਈ, ਮੈਂ ਤੁਹਾਨੂੰ ਦਿਖਾਉਣਾ ਵੀ ਆਹ ਜਿਹੜੀਆਂ ਸੀਟਾਂ ਦੇ ਕਰਕੇ ਨਾ ਲਗਭਗ 2.5 ਸਾਲ ਜਿਹੜਾ ਵੇਟ ਕਰਨਾ ਪਿਆ। ਕਾਰਨ ਹੈ ਜਿਹੜੀਆਂ Range Rover ਦੀਆਂ ਸੀਟਾਂ ਹੈ ਨਾ, ਇਹਨਾਂ ਨੇ ਰੈੱਡ ਕਲਰ ਦੀ ਡਿਮਾਂਡ ਕੀਤੀ, ਤਾਂ ਇਹਦੇ ਵਾਸਤੇ ਸਪੈਸ਼ਲ ਜਿਹੜੀਆਂ ਗਾਂਆਂ ਦੀ ਪ੍ਰੋਡਕਸ਼ਨ ਹੁੰਦੀ ਆ, ਠੀਕ ਆ, ਜਿਨ੍ਹਾਂ ਦਾ ਰੈੱਡ ਸਕਿਨ ਹੁੰਦੀ ਹੈ ਨਾ ਬਾਈ।
ਇਹ ਐਡ ਸਕੈਨ ਹੁੰਦੀ ਆ।
ਸੋ ਰੈੱਡ ਸਕਿਨ ਵਾਲੀਆਂ ਜਿਹੜੀਆਂ ਗਾਵਾਂ ਦੀ ਪ੍ਰੋਡਕਸ਼ਨ ਕਰਨ ਤੋਂ ਬਾਅਦ ਉਹ ਆਪਾਂ ਕੀ ਇਹ ਗਊਆਂ ਦੀ ਖੱਲ ਤੋਂ ਬਣੀਆਂ ਜੇ ਮੈਂ ਕਹਾਂ, ਠੀਕ ਹੈ, ਤਾਂ ਸਪੈਸ਼ਲ ਤੌਰ ਤੇ ਆ। ਬਾਕੀ ਇੱਥੇ ਜਿਹੜਾ ਅੱਗੇ ਵਾਲੇ ਆ, ਬਾਕੀ ਗੱਡੀਆਂ 'ਚ ਅੱਗੇ ਵਾਲਿਆਂ ਦੀ ਟੌਰ ਹੁੰਦੀ ਹੈ ਹਨਾ, ਚਾਹੇ ਸਾਡਾ ਵਾਲਾ ਆਪਾਂ ਹਰਮਨ ਹੋਵੇ ਚਾਹੇ ਬਰਾੜ ਸਾਹਿਬ, ਇਹਨਾਂ ਨਾਲੋਂ ਜਿਹੜੇ ਅਸੀਂ ਪਿੱਛੇ ਬਹਿੰਦੇ ਉਹਨਾਂ ਦੀ ਵੱਧ ਟੌਰ ਆ, ਹੈ ਨਾ ਬਾਈ।
ਉਹਨੇ ਵੱਧ ਡਰ।
ਕਾਰਨ ਆ, ਪਹਿਲਾਂ ਤਾਂ ਆਪਾਂ ਇਹਦੇ ਫੀਚਰ ਦਿਖਾਉਣੇ ਆ। ਤੁਹਾਡੇ ਕੋਲ ਸਕਰੀਨ ਆਉਣੀ ਹੈ, ਠੀਕ ਆ, ਤੁਹਾਡੇ ਕੋਲੇ ਆਪਦੇ ਏਸੀ ਆਉਣੇ ਆ, ਤੇ ਇੱਥੋਂ ਬਿਨਾ ਜਿਹੜਾ ਇਹ ਜਿਹੜੀਆਂ ਸੀਟਾਂ ਕਹਿੰਦੇ ਮਾਲਸ਼ ਵੀ ਕਰਦੀਆਂ ਬਾਈ, ਇਹ ਗੱਲ ਸਹੀ ਹੈ?
ਹਾਂ, ਮਾਲਸ਼ ਵੀ ਕਰਦੇ ਆ।
ਠੀਕ ਹੈ। ਇਹ ਜਦੋਂ ਮੰਨ ਲਓ ਸਾਰੀਆਂ ਸਾਰੀਆਂ ਸੀਟਾਂ ਦੇ ਵਿੱਚ ਜਿਹੜਾ ਇੱਥੇ ਫੰਕਸ਼ਨ ਆ, ਮੈਂ ਅੱਗੇ ਤਾਂ ਬਾਅਦ ਦਿਖਾਉਣਾ।
ਸੀ ਦੇਰ ਮਾਲਸ਼ ਕਰਦੇ ਆ,
ਆਹ ਜਿਹੜਾ ਇੱਥੇ ਮਾਲਸ਼ ਵਾਲਾ ਕਿਹੜਾ ਬਈ ਆਹ?
ਮਾਲਸ਼ ਵਾਲਾ ਆਹ।
ਅੱਛਾ, ਇਹ ਕਰਦੇ ਇਹਦੇ ਆ ਜਦੋਂ ਸਿਗਨਲ ਆ ਤਾਂ ਇਹ ਮਾਲਸ਼ ਕਰ ਰਹੀਆਂ ਤੁਹਾਡੀ ਸਾਰੀ ਢੂਈ ਵਗੈਰਾ ਦੀ। ਆਹ ਜਿਹੜਾ ਹੈਗਾ ਸ਼ੀਸ਼ਿਆਂ ਤੇ ਕੰਟਰੋਲ ਆ।
ਇਹ ਸੀਟ ਬਣੀ ਹੋਈ ਆ ਸਾਰੀ, ਸੀਟ ਬਣੀ ਆ।
ਅੱਛਾ,
ਇਹ ਚੀਜ਼ਾਂ ਮਰਜ਼ੀ ਕੰਟਰੋਲ ਕਰੋ ਇੱਥੋਂ ਆਏ
ਬਿਲਕੁਲ, ਆਹ ਦੇਖ ਲਓ ਪੂਰੀ ਸੀਟ ਬਣੀ ਆ। ਆਹ ਲੋਅਰ ਪਾਰਟ ਹੈ, ਠੀਕ ਆ, ਫਸਟ ਸੈਕੰਡ ਤੇ ਆਪਾਂ ਕਹੀਏ ਹੈਡ ਆ। ਜਿਵੇਂ ਮੰਨ ਲਓ ਆਹ ਲੋਅਰ ਪਾਰਟ ਵਾਸਤੇ ਬਣੀ ਆ, ਆਹ ਫਸਟ ਆ, ਆਹ ਫਸਟ ਆ, ਆਹ ਲੋਅਰ ਆ, ਫਸਟ ਸੈਕੰਡ ਤੇ ਹੈਡ, ਠੀਕ ਹੈ। ਇਹਨੂੰ ਅੱਗੇ ਪਿੱਛੇ ਕਰਦੇ। ਜਿਹੜੀ ਆਹ ਸੀਟ ਹੈ, ਹਰਮਨ ਕਰਕੇ ਦਿਖਾਈ ਮਾੜਾ ਜਿਹਾ ਇਹਨੂੰ, ਆਹ ਜਿਹੜਾ ਮਾੜਾ ਸਟਾਰਟ ਕਰਕੇ ਹੈ, ਇੱਥੋਂ ਹੀ ਹੋ ਜਾਣੀ ਹੈ।
ਯਾ। ਨਹੀਂ ਹੋ ਜਾਣੀ, ਆਈ ਹੋ ਜਾਣੀ। ਯਾ, ਲੈ ਆ ਲੈ।
ਸੋ ਆਪਾਂ ਜਿਹੜਾ ਇਹ ਸੀਟ ਵੀ ਬਣ ਜਾਂਦਾ ਤੇ ਇਹ ਆਪਾਂ ਗੱਲ ਕਰੀਏ ਜਿਨ੍ਹਾਂ ਨੇ ਦਾਰੂ ਪਿਆਲਾ ਪੀਣਾ ਤੇ ਜਾਂ ਇਹ ਫਰਿੱਜ ਵੀ ਬਣ ਜਾਂਦੀ ਹੈ। ਸੋ ਇਹਦੇ 'ਚ ਇਹ ਸਭ ਤੋਂ ਜਿਹੜਾ ਹੈਗਾ ਘੈਂਟ ਆਪਾਂ ਕਹਾਂਗੇ ਗੁਣ ਵੀ ਹੈ, ਪਰ ਜਿਹੜਾ ਰੇਂਜ ਆ ਇਹ ਲਗਭਗ 4 ਵਾਸਤੇ ਕੰਫਰਟੇਬਲ ਹੈ ਨਾ, ਇਨਕਲੂਡਿੰਗ ਡਰਾਈਵਰ, ਤਿੰਨ ਜਾਣੇ ਹੋਰ।
ਯਾ
ਤੇ ਇਸ ਤੋਂ ਬਾਅਦ ਇਹਦੇ ਚੋਂ ਸਾਰਾ ਤੁਸੀਂ ਕੱਢ ਸਕਦੇ ਹੋ। ਫਿਲਹਾਲ ਇਹ ਤੁਹਾਨੂੰ ਉਹਦਾ ਬੈਕ ਜਿਹੜਾ ਹੈਗਾ ਪਿਛਲਾ ਪਾਸਾ ਦਿਖਾਉਣਾ, ਤੇ ਉਹ ਤੋਂ ਬਿਨਾਂ ਆਹ ਸਾਰੇ ਜਿਹੜੇ ਫੰਕਸ਼ਨ ਆ, ਬਹੁਤ ਜ਼ਿਆਦਾ ਫੰਕਸ਼ਨ ਹੁੰਦੇ ਆ। ਤੇ ਜੇ ਦੇਖਿਆ ਜਾਵੇ, ਇੱਕ ਮਿੰਟ, ਹੁਣ ਆਪਾਂ ਚੱਲਦੇ ਹਾਂ ਅੱਗੇ ਤੇ ਅੱਗੇ ਦੀ ਨੌਲੇਜ ਲੈਣਾ ਉਧਰਲੇ ਪਾਸਿਓਂ ਵੀ ਰੇਂਜ ਆ ਜਿਹੜੀ ਇਹ ਇੰਨੀ ਮਸ਼ਹੂਰ ਕਿਉਂ ਆ, ਹਨਾ। ਇੱਕ ਗੱਲ ਹੁੰਦੀ ਆ, ਕੈਨੇਡਾ ਦੇ ਵਿੱਚ ਤੁਸੀਂ ਨੰਬਰ ਕੋਈ ਵੀ ਲੈ ਸਕਦੇ ਹੋ। ਮੰਨ ਲਓ ਮੈਂ ਕਹਿੰਦਾ ਮੈਂ ਬਰਾੜ ਆ, ਜੇਕਰ ਬਰਾੜ 194 ਵਿਹਲਾ ਪਿਆ ਹਨਾ, ਤਾਂ ਬਾਈ ਇਹ ਮਿਲ ਜਾਂਦਾ ਹਨਾ, ਠੀਕ ਹੈ।
ਯਾ, ਮਿਲ ਜਾਂਦਾ, ਮਿਲ ਜਾਂਦਾ, ਮਿਲ ਜਾਂਦਾ।
ਸੋ ਤੁਸੀਂ ਦੇਖਿਆ ਹੋਣਾ ਮੁੰਡੇ ਪਿੰਡਾਂ ਦਾ ਜਾਂ ਗੋਤਾਂ ਦੇ ਨਾਮ ਜ਼ਰੂਰ ਹਨਾ ਕਰਦੇ ਆ। So now we reach at this level. So ਆਪਣਾ ਜਿਹੜਾ ਹੈਲਪ ਕਰਨਗੇ, ਹਰਮਨ ਹੈਲਪ ਕਰੂਗਾ ਤੇ ਜਾਂ ਆਪਾਂ ਅੱਗੇ ਕੇਨ ਤੇ ਜਿਹੜਾ ਹੈਗਾ ਸਾਡੇ ਬਰਾੜ ਸਾਹਿਬ। ਸੋ ਆਪਾਂ ਹੁਣ ਅਗਲੇ ਇਹਦੇ ਫੀਚਰ ਦੱਸਦੇ ਹਾਂ ਬਾਈ, ਜਿਹੜਾ ਕਹਿੰਦੇ ਇਹਦੇ ਕੀ ਕੀ ਫੀਚਰ ਆ ਪਹਿਲਾਂ ਤਾਂ।
ਇਹ ਇੱਕ ਜਿਹੜੀ ਏਅਰ ਸਿਸਟਮ ਹੈ, ਇਹਨੂੰ ਉੱਪਰ ਨੀਚੇ ਕਰ ਸਕਦੇ ਆ। ਰਾਈਡ ਜਿਹੜੀ ਹੁੰਦੀ ਇਹਦੀ
ਅੱਛਾ, ਮੰਨ ਲਓ ਸਟਾਰਟ ਕਰਤੀ ਤੇ ਇਹਦੇ ਚ ਮੰਨ ਲਓ ਆਪਾਂ ਜਿਹੜਾ ਹੈਗਾ ਗੱਡੀ ਨੂੰ ਉੱਚੀ ਨੀਵੀਂ ਕਰ ਸਕਦੇ ਹਾਂ।
ਉੱਚੀ ਨੀਵੀਂ ਕਰ ਸਕਦੇ ਆ।
ਤੇ ਫਾਰ ਐਗਜ਼ਾਮਪਲ ਦੇਖਿਆ ਜਾਵੇ, ਮਾੜਾ ਕਰਿਓ ਬਾਈ, ਜਿਵੇਂ ਇਹਨੇ ਇੱਕ ਗੱਲ ਹੈਗੀ ਆ, ਰੇਂਜ ਕਦੇ ਵੀ ਐਕਸੀਡੈਂਟ ਨਹੀਂ ਕਰਦੀ ਆਪ। ਹਾਂ, ਕੋਈ ਪਿੱਛੋਂ ਆ ਕੇ ਵੱਜੇ ਉਹਦਾ ਕੋਈ ਹੱਲ ਨਹੀਂਗਾ। ਜਿਵੇਂ ਮੰਨ ਲਓ ਇਹਦੇ ਚ ਆਟੋਮੈਟਿਕ ਸੈਂਸਰ ਨੇ, ਮੰਨ ਲਾ ਜੇ ਕਿਸੇ ਚੀਜ਼ ਵੱਜਣਾ ਉਦੋਂ ਪਹਿਲਾਂ ਨੇ ਰੁਕ ਜਾਣੀ, ਚਾਹੇ ਕਿੰਨੇ ਮਰਜ਼ੀ ਸਪੀਡ ਤੇ ਹੋਵੇ, ਠੀਕ ਆ। ਉਹ ਤੋਂ ਬਿਨਾ ਇਹਦੇ ਵਿੱਚ ਜਿਹੜਾ ਹੈਗਾ ਜਦੋਂ ਚੜ੍ਹਾਈ ਤੇ ਜਾਣਾ ਉਦੋਂ ਇਹਨੇ ਆਪਦੀ ਜਿਹੜਾ ਹੈਗਾ ਹਾਈਟ ਹੋਰ ਰੱਖ ਲੈਣੀ ਆ, ਜਦੋਂ ਲੋ ਜਾਣਾ ਉਦੋਂ ਹੋਰ ਰੱਖ ਲੈਣੀ ਆ। ਅਲੱਗ-ਅਲੱਗ ਟਾਈਮ ਤੇ ਜਿਹੜੀ ਇਹਦੀ ਅਲੱਗ-ਅਲੱਗ ਹਾਈਟ ਹੈ। ਠੀਕ ਹੈ।
ਜਦੋਂ ਰੋਡ ਤੇ ਜਾਂਦੀ ਹੈ ਇਹ ਆਪਣੇ ਆਪ, ਇਹ ਆਟੋ ਤੇ ਕਰੋ ਇਹਨੂੰ, ਵੀ can put auto rear ਸੀ, ਇਹ ਆਪ ਨੂੰ ਬੈਲੈਂਸ ਕਰਦੀ ਹੈ ਇਹ।
ਹਾਂਜੀ ਹਾਂਜੀ, ਠੀਕ ਹੈ।
ਕਿੰਨੇ ਜਿਵੇਂ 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 ਸਪੀਡ ਤੇ ਜਾਊਗੀ ਗੱਡੀ ਇਹ, ਉਵੇਂ ਲੋਅਰ ਹੁੰਦੀ ਜਾਊਗੀ ਇਹ,
ਹਾਂ, ਅੱਛਾ, ਜਿਵੇਂ ਜਿਵੇਂ ਸਪੀਡ ਵਧੀ ਜਾਊਗੀ ਉਵੇਂ ਲੋ ਹੋ ਜਾਊਗੀ।
ਉਵੇਂ ਉਵੇਂ ਲੋਅਰ ਹੁੰਦੀ ਜਾਊ।
ਮੰਨ ਲਾ ਕਿ ਆਪਾਂ ਕਿ ਜੇ ਗੱਲ ਕਰੀਏ ਸੜਕ ਨਾਲ ਜੰਮ ਕੇ ਚੱਲਦੇ ਜਿੰਨੀ ਜ਼ਿਆਦਾ ਹੀ ਭੱਜਦੀ ਹੈ, ਹੈਨਾ।
ਯਾ ਹਾਂ, ਇਹ ਜੰਮ ਜੰਮ ਕੇ ਚੱਲਦੀ ਹੈ।
ਠੀਕ ਆ। ਤੇ ਸਾਰੀ ਸਾਰੀ ਆਟੋ ਤਾਂ ਹੈਗੀ ਆ ਉਹੀ ਪਾਰਕਿੰਗ, ਰਿਵਰਸ, ਨਿਊਟਰਲ, ਡਰਾਈਵ।
ਯਾ ਜਿਵੇਂ ਸੀ
ਤੇ ਐਸ ਕੀ ਹੋ ਗਿਆ?
ਐਸ ਹੋ ਗਿਆ, ਨਹੀਂ, ਸਪੋਰਟਸ, ਸਪੋਰਟਸ।
ਸਟਾਪ, ਸਪੋਰਟਸ। ਅੱਛਾ, ਸਪੋਰਟਸ ਮਾਡਲ, ਠੀਕ ਆ, ਇਦਾਂ ਠੀਕ ਹੈ।
ਯਾ ਇੱਥੇ ਆ ਸਪੋਰਟਸ ਹੋ ਗਈ।
ਤੇ ਉਦੋਂ ਬਾਅਦ ਇਹਦਾ ਸਾਰਾ ਸਾਰਾ ਹੋਰ ਇਹ ਚ ਕੀ ਆ ਵੈਸੇ ਤਾਂ ਬਸ ਫੀਚਰਾਂ ਨੂੰ? ਆਹ ਕੀ ਆ ਸਾਰਾ ਸਾਰਾ?
ਇਹਦੇ ਵਿੱਚ ਇਹ ਬਾਹਲੇ ਸੋਹਣੇ ਫੰਕਸ਼ਨ ਹੈ ਇਹਦੇ ਵਿੱਚ। ਤੁਸੀਂ ਕਿਹੜੇ ਫੰਕਸ਼ਨ ਤੇ ਚਲਾਉਣੀ ਚਾਹੁੰਦੇ ਆ ਇਸ ਨੂੰ?
ਬਿਲਕੁਲ,
ਜੇ ਤੁਸੀਂ ਇਹਨੂੰ ਬੈਕਅਪ ਵੀ ਲਾਉਣੀ ਹੈ, ਜੇ ਬੈਕਅਪ ਕਰਨੀ ਹੈ ਤੁਸੀਂ, ਬੈਕਅਪ ਕਰਨੀ ਹੈ, ਆਪਣੇ ਆਪ ਬੈਕਅਪ ਕਰ ਸਕਦਾ ਇਹ। ਪਾਸੇ ਸਾਈਡ ਤੇ ਖੜ੍ਹ ਜਾਓ ਤੁਸੀਂ, ਜਸਟ ਪੁੱਟ ਔਨ ਦਾ ਬੈਕਅਪ, ਆਪਣੇ ਆਪ ਪਾਰਕ ਲੱਗ ਜੂਗਾ ਇਹ,
ਹਾਂਜੀ। ਮੰਨ ਲਓ ਵੀ ਜਦੋਂ ਮੰਨ ਲਾ ਆਪਾਂ ਕਿਤੇ ਬਾਹਰ ਖੜ ਕੇ ਵੀ ਆਪਣੇ ਆਪ ਆਟੋਮੈਟਿਕਲੀ ਇਹ ਬੈਕ ਲੱਗ ਜੂਗੀ।
ਆਪਣੇ ਬੈਕ ਲੱਗ ਜੂਗੀ।
ਮੰਨ ਲਾ ਇਹ ਤਾਂ ਉਹ ਜਿਵੇਂ ਆਪਣੇ ਪਿੰਡ ਵਾਲਾ ਬਲਦ ਆ ਬਈ, ਜਿਹੜਾ ਖੇਤ ਰੋਜ਼ ਜਾਂਦਾ ਸੀ ਤੇ ਰਾਹ ਸਿੱਖ ਗਿਆ ਸੀ, ਭਾਵੇਂ ਜਵਾਕ ਨਾ ਤੋਰ ਦੋ, ਇੱਕ ਵਾਰੀ ਕੰਧੇ ਤੇ ਗੱਡੀ ਰੱਖ ਦਿਓ ਉਹਨੇ ਲੈ ਜਾਣਾ।
ਹਾਂ, ਤੇ ਆਪਣੇ ਆਪ ਇਹ ਕੰਟਰੋਲ ਵੀ ਕਰਦੇ ਆ, ਇਹ ਸਟੀਅਰਿੰਗ ਨੂੰ ਵੀ ਕਰ ਲੈਂਦੇ ਕੰਟਰੋਲ, ਇਹਨੂੰ ਸਟੀਅਰਿੰਗ ਵੀ ਕੰਟਰੋਲ ਕਰ ਲੈਂਦੀ ਹੈ।
ਅੱਛਾ, ਆਪਣੇ ਆਪ ਜਿਹੜਾ ਸਟੀਅਰਿੰਗ ਕੰਟਰੋਲ ਹੈ ਇਹਦਾ, ਠੀਕ ਹੈ। ਤੇ ਬਾਕੀ ਦੀ ਲਗਭਗ ਸਾਰੀ ਸਨਰੂਫ ਓਪਨ ਹੈ ਨਾ, A to Z ਹਰ ਚੀਜ਼ ਜਿਹੜਾ ਹੈਗਾ ਓਪਨ।
ਸਾਰੀ ਸਿਰੇ ਦਾ ਖੁੱਲ ਜਾਂਦੀ ਹੈ। ਹੂੰ
ਉਹ ਤੋਂ ਬਿਨਾ ਸਾਰੀਆਂ ਬਾਰੀਆਂ, ਠੀਕ ਹੈ, ਇਹ ਬਾਰੀਆਂ ਮਾਲਸ਼ ਵੀ ਕਰਦੀਆਂ।
ਹੂੰ
ਆ ਸੀਟ ਤੇ ਬੈਠੇ ਆ ਨਾ, ਤਾਂ ਆ ਜਿਹੜਾ ਹੈਗਾ ਪੂਰਾ ਦਾ ਪੂਰਾ ਇਹ ਏਡੀ ਮੋਟੀ ਸੀਟ ਆ ਜਿਹੜੀ ਸਾਰੀ ਸਾਰੀ ਇਹ ਮਾਲਸ਼ ਕਰਦੀ ਆ, ਬਿਲਕੁਲ ਉਵੇਂ ਜਿਵੇਂ ਲੱਖ ਕੁ ਰੁਪਏ ਦੀ ਮਸ਼ੀਨ ਆਉਂਦੀ ਹੁੰਦੀ ਹੈ ਵੀ ਬੰਦੇ ਨੇ ਹਨਾ ਜਿਹੜੀ ਮਸਾਜ ਵਗੈਰਾ ਕਰਾਉਣੀ ਆ ਸਾਰਾ ਸਾਰਾ।
ਹੂੰ
ਬਾਕੀ ਹੋਰ ਇਹਦੇ ਚ ਉਧਰਲੇ ਪਾਸੇ ਆਉਣੇ ਆਪਾਂ, ਤੁਹਾਨੂੰ ਮੈਂ ਜਿਹੜਾ ਹੈਗਾ ਸਟੀਅਰਿੰਗ ਕੰਟਰੋਲ ਦਿਖਾਉਣਾ। ਤੇ ਬਾਕੀ ਤੇਲ ਦਾ ਤਾਂ ਬਾਈ ਪੁੱਛਿਆ ਨਾ ਕਰੋ, ਕਿਉਂਕਿ ਤੇਲ ਤਾਂ ਇਹ ਖਾਂਦੀ ਨਹੀਂ, ਇਹ ਪੀਂਦੀ ਨਹੀਂ, ਇਹ ਤਾਂ ਲੱਗਦੀ ਹੈ, ਲੱਗਦੀ ਨਹੀਂ ਸੱਚ, ਇਹ ਤਾਂ ਸੜਾਕੇ ਹੀ ਮਾਰਦੀ ਹੈ।
<laughs> ਇਹ 8 ਸਿਲੰਡਰ ਹੈ, ਇਹ 8 ਸਿਲੰਡਰ ਹੈ ਆ।
ਸੋ ਇੱਥੇ 8 ਸਿਲੰਡਰ ਨੇ, ਠੀਕ ਹੈ। ਤੇ ਇਹਦੇ ਚ ਮੰਨ ਲਾ ਸਟੀਅਰਿੰਗ ਤੇ ਕੀ ਆ, ਮਿਊਜ਼ਿਕ ਸਿਸਟਮ ਆ ਗਿਆ ਬਈ ਸਾਰਾ?
ਮਿਊਜ਼ਿਕ ਸਿਸਟਮ ਸਾਰਾ ਆ ਗਿਆ। ਤੁਸੀਂ ਕੰਟਰੋਲ ਕਰ ਸਕਦੇ ਸਾਰੇ, ਤੁਸੀਂ ਆਪਣੇ ਆਪ ਨੂੰ ਸਾਰਾ ਜਿਹੜਾ ਫੰਕਸ਼ਨ ਹੈ ਇੱਥੇ ਹੱਥ ਨਾਲ ਕੰਟਰੋਲ ਕਰ ਸਕਦੇ ਇਹਨੂੰ ਤੁਸੀਂ, ਰਾਈਟ?
ਬਿਲਕੁਲ। ਸੋ ਬਾਈ ਇਹ ਗੱਲ ਹੈਗੀ ਵੀ ਇਹ ਕਦੇ ਐਕਸੀਡੈਂਟ ਆਪ ਨਹੀਂ ਕਰਦੀ।
ਇਹ ਆਪ ਨਹੀਂ ਕਰੂਗੀ ਐਕਸੀਡੈਂਟ।
ਮੰਨ ਲਾ ਆਪਾਂ ਕਹੀਏ ਤੁਹਾਡੀ ਅੱਖ ਲੱਗ ਗਈ ਕਿਸੇ ਬੰਦੇ ਦੀ, ਨਾ ਜਾਵੇ,
ਜੇ ਅੱਖ ਲੱਗ ਗਈ ਖੜ ਜੂਗੀ ਇਹ, ਸਟਾਪ ਹੋ ਜੂਗੀ ਗੱਡੀ, ਇਹ
ਮੰਨ ਲਾ ਮੂਹਰੇ ਟਰੱਕ ਜਾਂਦਾ ਖੜ ਜੂਗੀ, ਆਏ ਨਹੀਂ ਵਿੱਚ ਨਹੀਂ ਵੱਜਦੀ।
ਖੜ ਜੂਗੀ, ਵਿੱਚ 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 ਨਹੀਂ ਵੱਜੂ, ਪਿੱਛੋਂ ਮਾਰ ਜੇ ਮਾਰ ਜੇ,
ਹਾਂ, ਕੋਈ ਪਿੱਛੋਂ ਮਾਰ ਗਿਆ ਉਹ ਅੱਡ ਗੱਲ ਹੈ, ਮੰਨ ਲਾ ਇਹਦਾ ਆਪਦਾ ਨਹੀਂ। ਬਾਕੀ ਇਹ ਸਾਰੀ ਆਟੋ ਆ, ਇਹ ਤਾਂ ਸਾਰੇ ਸਾਰਾ ਵੀ ਇੱਕ ਗੇਅਰ ਤੇ ਇੱਕ ਕਲੱਚ ਆ, ਕੰਮ ਹੈਗਾ ਸੌਖਾ ਹੈ, ਠੀਕ ਹੈ, ਤੇ ਚਲਾਉਣੀ ਸੌਖੀ ਹੈ।
ਇਹ ਕੰਟਰੋਲ ਆਪਣੇ ਆਪ ਕਰਦੀ ਹੈ। ਹੂੰ ਹੂੰ ਯਾ ਹੁਣ ਜਿਵੇਂ ਆ ਸਾਈਨ ਆਉਂਦਾ ਵਾ, ਇਹ ਜਿਹੜੇ ਸਾਈਨ ਹੁੰਦੇ ਆ, ਇਹ
ਆ ਜਿਵੇਂ ਮੰਨ ਲਓ ਹੁਣ ਆਹ ਸਾਈਨ ਆ ਜਿਹੜਾ ਆਪਾਂ ਗੱਲ ਕਰੀਏ, ਇਹ ਕੀ ਹੈ?
ਆ ਚਲਾ ਗਿਆ, ਆ ਗਿਆ।
ਮੰਨ
ਇਹ ਡਾਊਨ ਦੇ ਹਿੱਲ ਜਾਣਾ ਤੁਸੀਂ, ਪਹਾੜਾਂ 'ਚ ਜਾਣਾ।
ਲਾ ਪਹਾੜਾਂ ਤੇ ਜਾਣਾ, ਖਾਸ ਕਰਕੇ ਜਿਵੇਂ ਮੈਂ ਆਪਣੀ ਵੈਗਨਰ ਲੈ ਕੇ ਗਿਆ ਸੀ, ਮੈਂ ਤੁਹਾਨੂੰ ਦੱਸਾਂ ਭਰਾਵੋ, ਉਦੋਂ ਮੈਂ ਜਿਹੜਾ ਉਦੋਂ ਪਤਾ ਲੱਗਿਆ ਵੀ ਪਹਿਲੇ ਗੇਅਰ 'ਚ ਤੋਰਨੀ ਪੈਂਦੀ ਹੈ ਵੈਗਨਰ, ਕਿਉਂਕਿ ਦੂਜਾ ਤੀਜਾ ਪਾਈ ਰੱਖਿਆ ਤੇ ਥੱਲੇ ਨਾ ਉਹਦਾ ਕਲੱਚ ਪਲੇਟਾਂ ਚੱਕੀਆਂ ਗਈਆਂ, ਠੀਕ ਹੈ, ਸੌਰੀ ਥੱਲੇ ਨਾ ਉਹਦਾ ਗੇਅਰ ਚੱਕੇ ਜਾਂਦੇ ਸੀਗੇ ਤੇ ਤਾਂ ਨੂੰ ਗਿਆ ਤਾਂ ਕਲੱਚ ਪਲੇਟਾਂ, ਹਨਾ।
ਹਾਂ, ਅੱਛਾ, ਹਾਂ ਹਾਂ ਹਾਂ
ਸੋ ਜੇਕਰ ਤੁਸੀਂ ਪਹਾੜਾਂ ਤੇ ਜਾਣਾ ਚਾਹੁੰਦੇ, Range Rover ਲੈ ਕੇ ਜਾ ਸਕਦੇ ਹੋ।
ਹਾਂ, Range Rover ਕਿਤੇ ਵੀ ਨੈਵਰ ਸਟਕ, ਕਦੇ ਸਟਕ ਨਹੀਂ ਹੋਊ,
ਠੀਕ ਨਾ ਇਹ ਮੇਨ ਰੋਡ ਤੇ, ਨਾ ਇਹ ਪਹਾੜਾਂ 'ਚ, ਨਾ ਇਹ ਰੇਤੇ ਤੇ, ਹਨਾ? ਤੇ ਸਭ ਤੋਂ ਵੱਧ ਚੋਰੀ ਹੋਣ ਵਾਲੀ ਗੱਡੀ ਕਿਹੜੀ ਹੈ?
ਕਦੇ ਸਟਕ ਨਹੀਂ। ਤਾਂ ਇਹੀ ਹੈ,
ਇਹ ਕਿਉਂ ਹੁੰਦੀ ਹੈ ਇੰਨੀ ਬਾਈ ਚੋਰੀ?
ਕਿਉਂਕਿ ਇਹ ਜਿਹੜਾ ਰੇਟ ਆ ਹਰੇਕ ਕੰਟਰੀ ਡਿਫਰੈਂਟ ਰੇਟ ਆ। ਜਿਵੇਂ ਕੈਨੇਡਾ ਦੇ ਵਿੱਚ ਇਹ 2.5-3 ਲੱਖ ਦੀ ਹੈ ਤੇ ਇੰਡੀਆ ਦੇ ਵਿੱਚ ਇਹਦਾ ਰੇਟ ਹੈਗਾ ਵਾ 5-6 ਕਰੋੜ ਰੁਪਈਆ, 7 ਕਰੋੜ ਤੱਕ ਜਾਂਦੀ ਹੈ ਉੱਥੇ ਹੈਗੀ ਹੈ।
ਅੱਛਾ, ਤੇ
ਤੇ ਇੱਥੋਂ ਜਿਹੜੇ ਚੋਰ ਚੋਰੀ ਕਰਕੇ ਭੇਜਦੇ ਆ ਅਫਰੀਕਾ, ਇੰਡੀਆ, ਉਹ ਜਿਹੀਆਂ ਕੰਟਰੀ 'ਚ ਭੇਜਦੇ ਆ।
ਜਿਹੜੀ ਆਪਣੀ ਇਹ ਗੱਡੀ ਹੈ ਕਿੰਨੇ ਵਾਰੀ ਚੋਰੀ ਹੋ ਚੁੱਕੀ?
4 ਵਾਰੀ ਚੋਰੀ ਹੋ ਚੁੱਕੀ ਹੈ।
ਲਓ ਬਾਈ ਦਰਸ਼ਕ ਵੀਰੋ, ਤੁਹਾਨੂੰ ਦੱਸ ਦਈਏ ਕਿ ਇਹ Range Rover 4 ਵਾਰੀ ਚੋਰੀ ਹੋਣ ਤੋਂ ਬਾਅਦ ਹੀ ਮੁੜ ਆਉਂਦੀ ਹੈ।
ਇਹਦੇ 'ਚ ਇੰਸ਼ੋਰੈਂਸ ਨੇ ਸਪੈਸ਼ਲ ਲਾਏ ਵੇ ਆ, ਜਿਹੜੇ ਮੈਂ ਕੈਮਰਾਜ਼ ਲਾਏ ਆ, 6 ਕੈਮਰੇ ਲੱਗੇ ਆ, ਜਿਹੜੇ 2 ਸ਼ੀਸ਼ਿਆਂ 'ਚ ਵਿੱਚ ਲਾਏ ਆ ਉਹਨਾਂ ਨੇ ਤੇ ਬਾਕੀ ਲੁਕੋ ਕੇ ਲਾਏ ਆ ਉਹਨਾਂ ਨੇ।
ਕਾਰਨ ਕੀ ਹੈ? ਕਿਉਂਕਿ ਇਹਦਾ ਹੁੰਦਾ ਇਹ ਕੈਮਰਾਜ਼,
ਜਦੋਂ ਉਹਨਾਂ ਨੂੰ ਫੋਨ ਕਰਦਾ ਪਤਾ ਲੱਗਦਾ ਕਿੱਥੇ ਖੜੀ ਗੱਡੀ ਹੈ, ਸਾਨੂੰ ਨਹੀਂ ਪਤਾ।
ਮੰਨ ਲਓ ਉਹ ਤੁਹਾਨੂੰ ਵੀ ਨਹੀਂ ਪਤਾ। ਮੰਨ ਲਾ ਜਿਹੜਾ ਚੋਰ ਜਦੋਂ ਮੰਨ ਲਓ ਬਾਈ, ਮੰਨ ਲਓ ਤੁਹਾਡੀ ਗੱਡੀ ਚੋਰੀ ਹੋ ਗਈ, ਤੁਸੀਂ ਲੜਦੇ ਨਹੀਂ ਕਿਸੇ ਨਾਲ, ਹਨਾ? ਤੇ ਉਦੋਂ ਬਾਅਦ ਤੁਸੀਂ ਇੰਸ਼ੋਰੈਂਸ ਨੂੰ ਫੋਨ ਕਰ ਦੇਣਾ, ਤੇ ਫਿਰ ਮੰਨ ਲਓ ਜਦੋਂ ਪਹਿਲੀ ਵਾਰੀ ਗੱਡੀ ਚੋਰੀ ਹੋਈ, ਦਿਲ ਨਹੀਂ ਘਟਿਆ ਵੀ ਯਾਰ ਇੰਨੇ ਰੁਪਏ ਲਾਤੇ ਤੇ ਗੱਡੀ ਚੋਰੀ ਹੋ ਗਈ, ਕਿਵੇਂ ਸੀ ਉਹ ਫੀਲਿੰਗ, ਕਿਵੇਂ ਸੀ?
ਉਹਨਾਂ ਨੇ ਲੱਭਣੀ ਆ। ਉਹ ਫੀਲਿੰਗ ਪਹਿਲਾਂ ਨਵੀਂ ਲਿਆਂਦੀ ਲਿਆਂਦੀ ਸੀਗੀ, ਉਦੋਂ ਫੀਲਿੰਗ ਇਹ ਹੁੰਦੀ ਸੀ ਲਿਆ 2.5 ਸਾਲ ਹੋ ਗਏ ਆਰਡਰ ਕੀਤੀ ਨੂੰ, ਆਈ ਆ ਗੱਡੀ ਹੁਣ, ਤੇ ਚੱਕ ਕੇ ਵੀ ਲੈ ਗਏ ਗਰਾਜ ਚੋਂ, ਤੇ ਗਰਾਜ ਵੀ ਭੰਨਿਆ।
ਹਾਂ, ਅੱਛਾ,
ਫਿਰ ਕੋਈ ਦੋਸਤ ਮੰਗ ਕੇ ਲੈ ਗਿਆ ਸੀ ਇਹਨੂੰ, ਉਹ ਵਿਚਾਰਾ ਮਤਲਬ ਗਿਆ ਸੀ ਗੁੱਡ ਫੀਲਿੰਗ ਵਾਸਤੇ, ਤੇ ਉਹ ਹਾਲ 'ਚ ਪਾਰਟੀ ਤੇ ਗਿਆ ਤੇ 8 ਵਜੇ ਗਿਆ ਪਾਰਟੀ ਤੇ 8:30 ਚੋਰੀ ਹੋ ਗਈ।
ਹਾਂ ਠੀਕ ਹੈ।
ਤੇ ਫੇਰ ਮੁੜ ਕੇ ਇੰਸ਼ੋਰੈਂਸ ਵਾਲੇ ਲੱਭ ਗਏ ਵੀ ਇਹ
ਅਸਲ ਦੇ ਵਿੱਚ ਜਿਹੜਾ ਹੈ ਕੈਨੇਡਾ ਦੇ ਵਿੱਚ ਬਾਈ ਚੋਰੀ ਕਰਨਾ ਕੋਈ ਬੜਾ ਵੱਡਾ ਗੁਨਾਹ ਨਹੀਂ। ਕਹਿੰਦੇ ਵੀ ਕਿੰਨੀਆਂ ਚੋਰੀਆਂ ਮਾਫ।
4 ਚੋਰੀਆਂ ਮਾਫ ਹੈ,
ਇਹ ਤੂੰ ਬਾਈ ਨਵਾਂ ਕੰਮ ਨਾ ਦੱਸ, ਜਿਹਨਾਂ ਨੂੰ ਨਹੀਂ ਪਤਾ ਉਹਨਾਂ ਨੇ ਵੀ ਚੱਕ ਲੈਣਾ।
4 ਚੋਰੀਆਂ ਮਾਫ ਹੈ।
ਤੇ ਮੰਨ ਲਾ ਜਿਹੜਾ ਚੋਰ ਜੇ ਫੜਿਆ ਵੀ ਜਾਵੇ ਉਹਨੂੰ ਛੱਡ ਦਿੰਦੇ ਇੱਕ ਵਾਰੀ, ਹੈਂ
ਉਹ ਕਹਿੰਦੇ ਕੋਈ ਇੰਸ਼ੋਰੈਂਸ ਹੈਗੀ ਆ ਤੇ ਕੋਈ ਚੱਕਰ ਨਹੀਂ।
ਵੀ ਮੰਨ ਲਓ ਵੀ ਭਾਈ ਉਹਨੂੰ ਲੋੜ ਸੀ, ਉਹਨੇ ਚੋਰੀ ਕਰ ਰਹੇ ਆ।
ਹਾਂ, ਉਹਦੀ ਲੋੜ ਸੀ,
ਤਾਂ ਦੇਖ ਲਓ ਵੀ ਇੱਥੇ ਇਹ ਸਿਸਟਮ ਆ ਕੈਨੇਡਾ ਦੇ ਵਿੱਚ ਵੀ ਤੁਸੀਂ 4 ਵਾਰੀ ਚੋਰੀ ਕਰ ਸਕਦੇ ਹੋ, ਤਾਂ ਕਰਕੇ ਲਗਭਗ 4 ਵਾਰੀ ਚੋਰੀ ਹੋ ਚੁੱਕੀ ਆ, ਹਨਾ?
ਹੋ ਚੁੱਕੀ ਹੈ ਇਹ।
ਤੇ ਮੰਨ ਲਾ ਇਹਦਾ ਕੀ ਕਰਦੇ ਆ ਇਹ ਜਿਹੜੇ ਬੰਦੇ ਹੁੰਦੇ ਨਾ, ਇੱਥੋਂ ਵੱਢ ਲੈਂਦੇ ਆ, ਹਨਾ?
ਇਹ ਮਗਰਲੇ ਪਾਸੇ, ਇੱਥੋਂ ਮਗਰਲੇ ਪਾਸੇ ਇੱਥੋਂ ਵੜਦੇ ਆ ਇਹ ਇਹਨੂੰ।
ਅੱਛਾ, ਮਗਰਲੇ ਪਾਸੋਂ ਵੱਢ ਆਉਂਦੇ ਆ। ਅੱਛਾ, ਕੋਈ ਨਹੀਂ, ਚੱਕ ਲਓ ਬਾਈ, ਚੱਕ ਲਓ। ਜਿਹੜਾ ਹੈਗਾ ਅਸਲ ਦੇ ਵਿੱਚ ਜਿਹੜਾ ਇਹ ਗੱਡੀ ਆ ਬਾਈ, ਚਾਰ ਕਾਰ ਨਾਲ ਚੋਰੀ ਤਾਂ ਹੁੰਦੀ ਆ ਰੇਂਜ ਰੋਵਰਾਂ ਨੂੰ ਜ਼ਿਆਦਾ
ਇਹ ਇੱਥੇ ਚੋਰੀ ਹੁੰਦੀ ਆ ਇਹ।
ਹੈ।
ਇਹਦੇ ਵਿੱਚ ਸਿਸਟਮ ਹੈ, ਇੱਥੇ ਲੱਗਾ ਇਹਦੇ ਵਿੱਚ, ਆ ਇੱਥੇ ਸਿਸਟਮ ਲੱਗਾ ਇਹਦੇ ਵਿੱਚ, ਜਿਹੜੇ ਕਿ ਕੈਮਰੇ ਉਹਨੂੰ ਕਰ ਦਿੰਦੇ ਆ, ਉਹ ਤੋੜ ਤਾਰਾਂ ਲਾਹ ਦਿੰਦੇ ਆ ਕੈਮਰਿਆਂ ਦੀਆਂ, ਤੇ ਹੈ ਤਾਂ ਵਿਦਨ 5 ਮਿੰਟਸ ਲੈ ਜਾਂਦੇ ਚੱਕ ਕੇ, 5 ਮਿੰਟ ਚ
ਅੱਛਾ, ਠੀਕ ਹੈ। ਅੱਛਾ, ਹਾਂ, ਅੱਛਾ, ਜੇਕਰ ਮੰਨ ਲਾ ਵੀ ਚੋਰ ਇੰਨੇ ਐਕਸਪਰਟ ਆ ਰੇਂਜ ਨੂੰ ਚੱਕਣ ਵੀ 5 ਮਿੰਟ ਦਿੱਤੇ ਜਾਣ ਨਾ ਦਰਸ਼ਕ ਵੀਰੋ, ਤਾਂ 5 ਮਿੰਟ Range Rover ਇੱਥੇ ਆਉਂਦੇ ਨਹੀਂ, ਚੱਕ ਕੇ ਲੈ ਜਾਂਦੇ ਆ।
ਚੱਕ ਕੇ ਲੈ ਜਾਂਦੇ ਆ, ਤੁਹਾਡੇ ਸਾਹਮਣੇ ਲੈ ਜਾਂਦੇ ਚੱਕ ਕੇ।
ਅੱਛਾ, ਇੱਥੇ ਆਉਂਦੇ ਨਹੀਂ।
ਹਾਂ,
ਸੋ ਪਰ ਇਹ ਕੈਨੇਡਾ ਦੇ ਵਿੱਚ ਥੋੜਾ ਲੀਨੀਐਂਟ ਆ ਫਿਲਹਾਲ, ਆਪਾਂ ਕੈਨੇਡਾ ਦੀ ਧਰਤੀ ਤੇ ਆ, ਠੀਕ ਆ। ਤੇ ਇੱਥੇ ਜਿਹੜਾ ਹੈਗਾ ਚੋਰੀ ਵੱਡੀ ਗੁਨਾਹ ਨਹੀਂ, ਤਾਂ ਕਰਕੇ ਜਿਹੜਾ ਹੈਗਾ 4 ਵਾਰੀ ਜੇ ਕੋਈ ਚੋਰੀ ਕਰ ਲੈਂਦਾ ਤਾਂ ਉਹਨੂੰ ਛੱਡ ਦਿੱਤਾ ਜਾਂਦਾ। ਤੇ ਇੱਥੇ ਲੋਕ ਚੋਰ ਨਾਲ ਲੜਦੇ ਨਹੀਂ, ਹਨਾ?
ਨਹੀਂ ਲੜਦੇ।
ਤੇ ਬਾਈ ਇੱਕ ਇਹ ਵੀ ਮੈਂ ਸੁਣਿਆ ਵੀ ਜਿਵੇਂ ਮੰਨ ਲਓ ਕਿਤੇ, ਮੰਨ ਲਓ ਜਿਵੇਂ ਮੈਕਡੀ ਦੇ ਵਿੱਚ ਕੋਈ ਚੋਰੀ ਕਰਨ ਆ ਜੇ, ਮੰਨ ਲਾ ਭੁੱਖਾ ਬੰਦਾ, ਮੰਨ ਲਾ ਇਹਨਾਂ ਚੱਕਣਾ ਜੇ, ਇਹ ਬੰਦਿਆਂ ਨੂੰ ਕਿਹਾ ਵਿਆ ਵੀ ਭਾਈ ਉਹਨੂੰ ਚੁੱਪ ਕਰਕੇ।
ਹਾਂ ਹਾਂ, ਹੁਣ let him ਗੋ, ਕਹਿੰਦੇ ਖਾਣ ਦੇ ਚੋਰੀ ਕਰਨ ਦਿਓ। ਇੱਕ ਸਟੋਰੀ ਸੁਣਾ ਤੁਹਾਨੂੰ।
ਅੱਛਾ, ਹਾਂਜੀ ਹਾਂਜੀ, ਆ ਥੋੜਾ ਮਾਈਕ ਨੇੜੇ ਕਰਕੇ ਜੇ ਸੁਣਾ ਦਿੰਦੇ ਆ।
ਆਪਣੇ ਇੱਥੇ ਕੋਈ ਚੋਰ ਘਰੇ ਆ ਗਿਆ ਚੋਰੀ ਕਰਨ, ਤੇ ਚੋਰ ਨੇ ਚੋਰੀ ਕਰਨ ਆ ਗਿਆ ਤੇ ਉਹ ਡਿੱਗ ਪਈ, ਉਹਦੀ ਲੱਤ ਟੁੱਟ ਗਈ, ਤੇ ਲੱਤ ਟੁੱਟ ਗਈ ਤੇ ਉਹ ਹੁਣ ਉਹਨੇ ਸੂਹ ਕਰਤਾ ਜਿੱਥੇ ਚੋਰੀ ਕਰਨ ਗਿਆ ਸੀ ਜਿਹਦੇ ਘਰੇ, ਕਹਿੰਦਾ ਤੁਸੀਂ ਪੌੜੀਆਂ ਦੇ ਵਿੱਚ ਤੇਲ ਵਿਛਾਇਆ ਸੀ ਵੀ ਮੈਂ ਤਾਂ ਸਜ਼ਾ ਕੱਟ ਲਈ ਚੋਰੀ ਦੀ, ਤੇ ਉਹਨੇ ਸੂਹ ਕਰਕੇ ਪੈਸੇ ਲਏ ਵੀ ਤੁਹਾਡੀਆਂ ਪੌੜੀਆਂ ਸਹੀ ਨਹੀਂ ਗਈਆਂ,
ਹਾਂ ਹਾਂ, ਅੱਛਾ, ਹਾਂ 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 ਚੋਰੀ ਕਰਨ ਵਾਸਤੇ ਜਿਹੜਾ ਤੁਸੀਂ ਜਿਹੜਾ ਘਰ ਚੰਗਾ ਨਹੀਂ ਬਣਾਇਆ, ਤਾਂ ਕਰਕੇ ਜਿਹੜਾ ਉਹਨੇ ਕਹਿਣਾ ਲੱਤ ਟੁੱਟ ਗਈ ਤੇ ਲੱਤ ਟੁੱਟਣ ਦੇ ਪੈਸੇ ਘਰਦਿਆਂ ਨੂੰ ਦੇਣੇ ਪਏ ਆ।
ਮੇਰੀ ਲੱਤ ਟੁੱਟ ਗਈ। ਹਾਂ,
ਉਹਨੇ ਕੇਸ ਕਰਤਾ। ਅੱਛਾ, ਉਹਨੇ ਕੇਸ ਕਰਤਾ। ਸੋ ਇਹੋ ਜਿਹੀਆਂ ਗੱਲਾਂ ਭਰਾਵੋ ਤੇ
ਇੱਕ ਕੈਨੇਡਾ 'ਚ ਕਹਿੰਦੇ ਚੋਰਾਂ ਨੂੰ ਖੁੱਲੀ ਛੁੱਟੀ ਹੈ।
ਖੁੱਲੀ ਛੁੱਟੀ ਆ। ਸੋ ਵਧੀਆ, ਮੈਂ ਕਹਾਂ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਸਾਡੇ ਬੰਦਿਆਂ ਨੇ ਪੂਰੀਆਂ ਤਰੱਕੀਆਂ ਕੀਤੀਆਂ ਹੋਈਆਂ, ਠੀਕ ਹੈ। ਹਾਂ, ਨਵੇਂ ਮੁੰਡੇ ਜਿਹੜੇ ਹੈਗਾ ਉਹ ਸਟਰਗਲ ਕਰਨਾ ਹੀ ਪੈਂਦਾ, ਪਰ ਉਹ ਵੀ ਇੱਕ ਦਿਨ ਕਾਮਯਾਬ ਹੋ ਹੀ ਜਾਣਗੇ ਜਿਹੜੇ ਲੱਗੇ ਰਹਿੰਦੇ ਆ, ਹਨਾ। ਸੋ ਇਦਾਂ ਜਿਹੜਾ ਹੈਗਾ ਰੇਂਜ ਦੇ ਮੈਂ ਬਹੁਤ ਜ਼ਿਆਦਾ ਫੰਕਸ਼ਨ ਤੁਹਾਨੂੰ ਦਿਖਾ ਸਕਦਾ ਸੀ, ਪਰ ਠੀਕ ਹੈ, ਤੇ ਮੈਂ ਕੋਈ ਮਾਲਾ ਪਹਿਲਾਂ ਗੱਡੀਆਂ ਤੇ ਜ਼ਿਆਦਾ ਉਹ ਨਹੀਂ ਕੀਤਾ, ਰਿਵਿਊ ਨਹੀਂ ਕੀਤਾ, ਤਾਂ ਕਰਕੇ ਹਨਾ ਉਹ ਬੰਦਿਆਂ ਦਾ ਪ੍ਰੋਫੈਸ਼ਨ ਹੁੰਦਾ ਜ਼ਿਆਦਾਤਰ, ਠੀਕ ਆ। ਤੇ ਬਾਕੀ ਇਹਦੇ 'ਚ ਜਿਹੜਾ ਹੈਗਾ ਚਾਰ ਬੰਦਿਆਂ ਵਾਸਤੇ ਪੂਰੀ ਪ੍ਰੋਫੈਸ਼ਨਲ ਗੱਡੀ ਆ, ਹਰ ਇੱਕ ਚੀਜ਼ ਜਿਹੜੀ ਹੈਗੀ ਜਹਾਜ਼ਾਂ ਜਿੰਨੀ ਸਹੂਲਤ ਇਹਦੇ 'ਚ ਮੌਜੂਦ ਆ ਬਾਈ।
ਹਾਂ।